ਵਾਰੀ ਆਪਾਂ ਕਹਿੰਦੇ ਹਾਂ ਜੀ ਕਿੰਨਾ ਨਾਮ ਜਪੀਏ। ਚਲੋ ਸਾਡੇ ਪੁਰਾਣੇ ਬਜ਼ੁਰਗਾਂ ਨੇ ਕਿਹਾ ਵੀ ਗੁਰਸਿੱਖ ਜਿਹੜਾ ਹੈ ਉਹ 2.5 ਘੰਟੇ ਸ਼ਬਦ ਸਾਡੇ ਵਰਤਦੇ ਸਨ, ਇੰਨਾ ਨੇਮ ਕਰੇ। ਉਂਝ ਪਿਆਰਿਓ ਮੈਂ ਇੱਕ ਬੇਨਤੀ ਕਰਾਂਗਾ, ਗੁਰੂ ਗ੍ਰੰਥ ਸਾਹਿਬ ਮੁਤਾਬਕ ਕਿੰਨਾ ਨੇਮ ਕਰੀਏ? ਆਪਾਂ ਰਿਟਾਇਰ ਹੋ ਗਏ ਹਾਂ, ਬਿਲਕੁਲ ਫ੍ਰੀ ਹਾਂ, ਕਿੰਨਾ ਕੁ ਨੇਮ ਕਰੀਏ? ਗੁਰੂ ਗ੍ਰੰਥ ਸਾਹਿਬ ਨੇ ਇੱਕ ਬਚਨ ਕਿਹਾ, ਮਹਾਰਾਜ ਕਹਿੰਦੇ ਨੇ ਜਿੰਨੀ ਦੇਰ ਤੱਕ ਤੇਰਾ ਜਿਸਮ ਬੁਢੇਪਾ ਖਾ ਨਹੀਂ ਲੈਂਦਾ, ਫਿਰ ਇਹ ਸੁਣਿਓ, ਜਿੰਨੀ ਦੇਰ ਤੱਕ ਬੁਢੇਪਾ ਨਹੀਂ ਆਉਂਦਾ ਤੂੰ ਸੇਵਾ ਨਾ ਛੱਡੀਂ, ਜਿੰਨੀ ਦੇਰ ਤੱਕ ਤੇਰੀ ਜ਼ਬਾਨ ਤੋਂ ਆਵਾਜ਼ ਨਹੀਂ ਖਤਮ ਹੁੰਦੀ ਤੂੰ ਨਾਮ ਜਪਣਾ ਨਾ ਛੱਡੀਂ। ਸੱਚ ਇਹ ਵੇ ਕਿ ਜਿੰਨੀ ਦੇਰ ਤੱਕ ਤੈਨੂੰ ਕਾਲ ਨਹੀਂ ਖਾਂਦਾ, ਤੇਰੇ ਸਾਹ ਚੱਲਦੇ ਪਏ ਨੂੰ ਆਪਣੇ ਸਵਾਸ ਵਿੱਚੋਂ ਕਦੀ ਅਕਾਲ ਦੀ ਯਾਦ ਨਾ ਭੁੱਲੀਂ। ਮਹਾਰਾਜ ਜੀ ਦਾ ਇੱਕ ਬਚਨ ਹੈ, ਤੁਹਾਨੂੰ ਸਭ ਨੂੰ ਚੇਤੇ ਹੋਣਾ ਕਿ ਜਬ ਲਗ ਜਰਾ ਰੋਗ ਨਹੀਂ ਆਇਆ, ਕਿਉਂਕਿ ਬੁਢੇਪਾ ਇੱਕ ਰੋਗ ਹੈ। ਮੈਂ ਪਰਸੋਂ ਰਾਤ ਸ਼ਾਇਦ ਕਿਹਾ ਸੀ ਕਥਾ ਕਰਦਿਆਂ ਫਰੀਮੌਂਟ, ਜਵਾਨੀ ਨੂੰ ਕੋਈ ਨਹੀਂ ਜਿੱਤ ਸਕਦਾ ਜੀ, ਕਿਉਂਕਿ ਜਵਾਨੀ ਦਾ ਆਪਣੀ ਸੋਚ, ਇੱਥੋਂ ਤੱਕ ਕਿ ਜਵਾਨੀ ਦੇ ਦਿਨਾਂ ਵਿੱਚ ਤਾਂ ਬੰਦਾ ਆਪਣੀ ਜਿਸ ਮਾਂ ਦਾ ਦੁੱਧ ਪੀਤਾ, ਜਿਸ ਪਿਓ ਨੇ ਪਾਲਿਆ, ਉਹਦੀ ਪਰਵਾਹ ਵੀ ਨਹੀਂ ਕਰਦਾ, ਕਿਉਂਕਿ ਜਵਾਨੀ ਇੱਕ ਹੜ੍ਹ ਹੈ ਜੀ, ਜਵਾਨੀ ਇੱਕ ਨਸ਼ਾ ਹੈ, ਇਹਨੂੰ ਕਿਸੇ ਨਸ਼ੇ ਦੀ ਲੋੜ ਹੀ ਨਹੀਂ, ਕਿਉਂਕਿ ਜਵਾਨੀ ਆਪਣੇ ਆਪ ਵਿੱਚ ਹੀ ਐਡਾ ਵੱਡਾ ਨਸ਼ਾ ਹੈ, ਇਸ ਨਸ਼ੇ ਵਿੱਚ ਸਭ ਕੁਝ ਬੰਦਾ ਭੁੱਲ ਜਾਂਦਾ ਹੈ। ਜਵਾਨੀ ਨੂੰ ਕੋਈ ਨਹੀਂ ਖਾ ਸਕਦਾ ਜੀ। ਜਵਾਨ ਤਾਂ ਆਕੜ ਕੇ ਤੁਰਦਾ, ਗੋਲੀ ਦੀ ਪਰਵਾਹ ਨਹੀਂ ਕਰਦਾ, ਉਹ ਤਲਵਾਰ ਦੀ ਪਰਵਾਹ ਨਹੀਂ ਕਰਦਾ। ਤੇ ਯਾਦ ਰੱਖਿਓ, ਜਿੱਦਣ ਜਵਾਨੀ ਨੂੰ ਢਾਣਾ ਹੈ ਨਾ, ਜਿਸ ਬੁਢੇਪੇ ਨੂੰ ਆਪਾਂ ਕਹਿੰਦੇ ਕਮਜ਼ੋਰ ਹੈ, ਬੁਢੇਪਾ ਨਿਰਬਲਤਾ ਹੈ, ਗੁਰੂ ਨਾਨਕ ਸਾਹਿਬ ਕਹਿੰਦੇ ਜਵਾਨੀ ਕਿਸੇ ਤੋਂ ਨਹੀਂ ਢੱਠਦੀ, ਜਿੱਦਣ ਜਵਾਨੀ ਦੀ ਪਿੱਠ ਲਾਣੀ ਉਦਣ ਬੁਢੇਪੇ ਨੇ ਲਾਣੀ ਹੈ। ਜਵਾਨੀ ਨੂੰ ਹੋਰ ਕੋਈ ਨਹੀਂ ਖਾਂਦਾ, ਬੁਢੇਪਾ ਖਾਂਦਾ। ਆਸਾ ਕੀ ਵਾਰ ਚ ਬਚਨ ਹੈ, ਜਰ ਆਈ ਜੋਬਨ ਹਾਰਿਆ। ਮੈਂ ਜਦੋਂ ਪਾਠ ਕੀਤਾ ਮੇਰੇ ਮਨ ਚ ਆਇਆ ਵੀ ਜਵਾਨੀ ਤਾਂ ਕਿਸੇ ਤੋਂ ਹਾਰਦੀ ਨਹੀਂ, ਬੰਦਾ ਕਿਸੇ ਦੀ ਪਰਵਾਹ ਨਹੀਂ ਕਰਦਾ, ਪਰ ਮਹਾਰਾਜ ਕਹਿੰਦੇ ਜਿਸ ਬੁਢੇਪੇ ਨੂੰ ਤੂੰ ਨਿਰਬਲ ਕਮਜ਼ੋਰ ਸਮਝਣਾ, ਤੇਰੀ ਜਵਾਨੀ ਨੂੰ ਜਿੱਦਣ ਖਾਣਾ ਉਦਣ ਬੁਢੇਪੇ ਨੇ ਹੀ ਖਾਣਾ। ਜਰ ਆਈ ਜੋਬਨ ਹਾਰਿਆ, ਬੁਢੇਪਾ ਆਇਆ ਤੇ ਜਵਾਨੀ ਹਾਰ ਗਈ ਹੈ। ਸਤਿਗੁਰੂ ਕਹਿੰਦੇ ਨੇ ਕਿੰਨੀ ਕੁ ਬੰਦਗੀ ਕਰ, ਜਬ ਲਗ ਜਰਾ ਰੋਗ ਨਹੀਂ ਆਇਆ, ਜਿੰਨੀ ਦੇਰ ਤੱਕ ਤੇਰੀ ਤਨ ਨੂੰ ਬੁਢੇਪੇ ਦਾ ਰੋਗ ਨਹੀਂ ਲੱਗਾ। ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਕਾਲ ਦਾ ਅਰਥ ਹੈ ਮੌਤ, ਜਿੰਨੀ ਦੇਰ ਤੱਕ ਤੇਰੀ ਕਾਇਆ ਨੂੰ, ਗਰਾਸ ਦਾ ਲਫ਼ਜ਼ੀ ਅਰਥ ਹੁੰਦਾ ਜੀ ਗਰਾਹੀ, ਗ੍ਰਸੀ ਦਾ ਅਰਥ ਹੈ ਖਾਣਾ, ਨਿਗਲ ਜਾਣਾ ਆਪਣੇ ਅੰਦਰ। ਜਿੰਨੀ ਦੇਰ ਤੱਕ ਮੌਤ ਤੇਰੀ ਕਾਇਆ ਨੂੰ ਖਾਂਦੀ ਨਹੀਂ, ਪ੍ਰਾਣ ਜਿੰਨੀ ਦੇਰ ਚੱਲਦੇ ਨੇ, ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ। ਅਗਾ ਜੀ, ਜਬ ਲਗ ਬਿਕਲ ਭਈ ਨਹੀਂ ਬਾਨੀ। ਇੱਥੇ ਬਾਨੀ ਦਾ ਅਰਥ ਗੁਰਬਾਣੀ ਨਹੀਂ, ਬਾਨੀ ਦਾ ਅਰਥ ਹੈ ਬੰਦੇ ਦੀ ਆਵਾਜ਼। ਜਿੰਨੀ ਦੇਰ ਤੱਕ ਤੇਰੀ ਆਵਾਜ਼ ਜਿਹੜੀ ਏ ਉਹ ਨਹੀਂ ਮੱਧਮ ਹੁੰਦੀ, ਆਵਾਜ਼ ਜਿਹੜੀ ਉਹ ਤੇਰੀ ਕਮਜ਼ੋਰ ਨਹੀਂ ਹੁੰਦੀ। ਜਬ ਲਗ ਬਿਕਲ ਭਈ ਨਹੀਂ ਬਾਨੀ, ਭਜ ਲੈ ਰੇ ਮਨ ਸਾਰੰਗ ਪਾਣੀ। ਲੁੱਟ ਲੈ ਜੇ ਲੁੱਟ ਸਕਣਾ ਹੈ ਤਾਂ, ਭਜ ਲੈ ਰੇ ਮਨ ਸਾਰੰਗ ਪਾਣੀ। ਅਬ ਨਾ ਭਜਸ, ਜੇ ਹੁਣ ਨਾ ਸਿਮਰਨ ਕੀਤਾ, ਹੁਣ ਨਾ ਭਜਿਆ, ਅਬ ਨਾ ਭਜਸ ਭਜਸ ਕਬ ਭਾਈ, ਮੇਰੇ ਵੀਰ ਫਿਰ ਕਦੋਂ ਜਪੇਗਾ? ਆਵੈ ਅੰਤ ਨਾ ਭਜਿਆ ਜਾਈ। ਜੇ ਤੂੰ ਅੰਤਲਾ ਸਮਾਂ ਆ ਗਿਆ, ਤੇਰੇ ਮੂੰਹ ਚੋਂ ਵਾਹ ਸ਼ਬਦ ਵੀ ਨਿਕਲਣਾ, ਇਹ ਓਨੀ ਦੇਰ ਤੱਕ ਹੀ ਜਿੰਨੀ ਦੇਰ ਤੱਕ ਪ੍ਰਾਣ ਚੱਲਦੇ ਪਏ। ਇੱਕ ਹੋਰ।